ਮੰਮੀ, ਜਿਹੜੇ ਤੁਸੀਂ ਅੱਜ ਚੌਲ ਨਹੀਂ ਬਣਾਏ ਸੀ ਤੜਕੇ ਵਾਲੇ, ਉਹ ਬਹੁਤ ਸਵਾਦ ਬਣੇ ਸੀ। ਅੰਸ਼ ਨੂੰ ਵੀ ਬਹੁਤ ਪਸੰਦ ਆਏ ਆ। ਕਹਿੰਦਾ ਸੀ ਨਾਨੀ ਵਰਗੇ ਚੌਲ ਨਹੀਂ ਕੋਈ ਬਣਾ ਸਕਦਾ।
ਤੇ ਨਾਨੀ ਕਿਹਦੀ ਆ?
ਕੀ ਬਣਾਉਂਦੇ ਹੋ? ਕਿਵੇਂ ਬਣਾਉਂਦੇ ਹੋ?
ਇਹ ਨਾਨੀ ਕਿਹਦੀ ਆ?
ਅੰਸ਼ ਦੀ, ਨਾਨੀ ਤਾਂ ਅੰਸ਼ ਦੀ ਹੀ ਹੋ, ਮੇਰੀ ਥੋੜੀ ਨਾ, ਮੇਰੀ ਤਾਂ ਮਾਂ ਹੀ ਹੋ।
ਮੇਰੇ ਪੁੱਤ ਨੂੰ ਪਸੰਦ ਆਏ ਬਸ। ਅੰਸ਼, ਪਸੰਦ ਆਏ ਪੁੱਤ?
ਹਾਂਜੀ ਨਾਨੀ, ਬਹੁਤ ਪਸੰਦ ਆਏ, ਮਜ਼ਾ ਆ ਗਿਆ।
ਹੈ ਅੰਸ਼, ਤੇਰੀ ਮਾਂ ਨੀ ਪੁੱਤ ਬਣਾਉਂਦੀ ਏਦਾਂ ਦੇ ਚੌਲ ਨਾਨੀ ਵਰਗੇ?
ਨਹੀਂ ਨਾਨੀ, ਮੰਮਾ ਤਾਂ ਬਣਾਉਂਦੀ ਹੈ, ਬਟ ਤੁਹਾਡੇ ਹੱਥਾਂ ਦਾ ਸਵਾਦ ਹੀ ਵੱਖਰਾ ਹੈ।
ਹਾਂ, ਅੱਛਾ ਜੀ, ਨਹੀਂ ਬਣਾ ਦਿਆ ਕਰਨੀ ਜਿੱਦਾਂ ਦੇ ਮੁੰਡੇ ਕਹਿੰਦਾ ਹੁੰਦਾ।
ਬਣਾ ਦਾਂਗੀ। ਇਹਨਾਂ ਨੂੰ ਤੇ ਮੇਰੇ ਹੱਥ ਦੀ ਚੀਜ਼ ਪਸੰਦ ਨਹੀਂ। ਹਾਂ, ਨਾਨੀ ਤੇ ਜਾਂ ਮਾਮੀ।
ਇਹ ਏਦਾਂ ਹੀ ਹੁੰਦਾ ਹੁੰਦਾ। ਜਿਉਂਦਾ ਰਹਿ ਮੇਰਾ ਪੁੱਤ, ਮੈਂ ਬਣਾ ਬਣਾ ਕੇ ਦਊਂ ਆਪਣੇ ਪੁੱਤ ਨੂੰ।
ਹਾਂਜੀ ਨਾਨੀ, ਜ਼ਰੂਰ, ਅਗਲੀ ਵਾਰੀ ਹਲਵਾ ਬਣਾਇਓ।
ਹਾਂ, ਬਣਾ ਦੂੰ ਪੁੱਤ, ਚੱਲ।
ਨਾਲੇ ਮੰਮੀ, ਗੱਲ ਸੁਣੋ, ਇੱਧਰ ਆਓ, ਤੁਹਾਡੇ ਨਾਲ ਇੱਕ ਗੱਲ ਕਰਨੀ ਆ ਮੈਂ।
ਹਾਂ। ਹਾਂਜੀ।
ਤੁਹਾਨੂੰ ਪਤਾ ਰੱਖੜੀ ਆਂਦੀ ਪਈ ਆ। ਤੇ ਫੇਰ ਕੀ, ਹੁਣ ਰੱਖੜੀ ਆ ਰਹੀ ਹੈ ਤੇ ਵੀਰੇ ਨੂੰ ਕਹੋ ਮੇਰੇ ਲਈ ਕੁਝ ਵਧੀਆ ਜਿਹਾ ਲੈ ਕੇ ਆਏ ਗਿਫਟ।
ਨਹੀਂ ਤੇ ਅੱਗੇ ਪੁੱਤ ਮਾੜਾ ਲੈ ਕੇ ਆਂਦਾ ਕਦੀ ਤੇਰਾ ਵੀਰਾ?
ਨਹੀਂ, ਮਾੜਾ ਤਾਂ ਨਹੀਂ ਲੈ ਕੇ ਆਂਦਾ, ਪਰ ਮੈਨੂੰ ਵਧੀਆ ਜਿਹਾ ਕੁਝ ਚਾਹੀਦਾ ਹੈ। ਤੇ ਨਾਲੇ ਗੱਲ ਸੁਣੋ, ਇਹ ਭਾਬੀ ਨੂੰ ਨਾ ਨਾਲ ਤੋਰਿਓ, ਕੁਝ ਇਹਨੇ ਲੈਣ ਜਾਏਗੀ ਨਾਲ, ਇਹਨੇ ਨੀ ਕੁਝ ਵਧੀਆ ਲੈ ਕੇ ਦੇ ਦੇਣਾ ਉਹਨੂੰ। ਹਾਂ।
ਕੋਈ ਗੱਲ ਨੀ, ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰ, ਮੈਂ ਹੀ ਜਾਊਂਗੀ ਨਾਲ ਵੀਰੇ ਦੇ, ਤੇਰੇ ਲਈ ਲਿਆ।
ਆਪ ਜਾ ਕੇ ਸੋਹਣਾ ਜਿਹਾ ਚੱਜਾ ਜਿਹਾ ਲੈ ਕੇ ਆਇਓ ਮੇਰੇ ਲਈ, ਠੀਕ ਹੈ? ਨਹੀਂ, ਤੁਹਾਡੀ ਪਸੰਦ ਦਾ ਤਾਂ ਮੈਨੂੰ ਪਤਾ ਹੀ ਆ।
ਹਾਂ। ਹਾਂ।
ਉਹ ਤੁਹਾਨੂੰ ਪਤਾ ਹੀ ਆ, ਭਾਬੀ ਦਾ ਆਪਣਾ ਭਰਾ ਤੇ ਹੈਗਾ ਨਹੀਂ ਆ, ਹੈਂ?
ਆਹੋ।
ਉਹਨੇ ਹੁਣ ਕਿੱਥੇ ਸਾਨੂੰ ਚੱਜ ਦਾ ਕੁਝ ਲੈ ਕੇ ਦੇਣ ਦੇਣਾ ਆ। ਐਵੇਂ ਤਾਂ ਮੈਂ ਕਿਹਾ ਕਿ ਆਪ ਜਾਇਓ ਜਾਂ ਵੀਰੇ ਨੂੰ ਕਹੋ ਵਧੀਆ ਹੀ ਲੈ ਕੇ ਆਇਓ ਮੇਰੇ ਲਈ।
ਆਹ, ਗੱਲ ਤਾਂ ਤੇਰੀ ਸਹੀ ਹੈ। ਜਦੋਂ ਦਾ ਉਹਦਾ ਭਰਾ ਮੁੱਕਾ ਤੇ ਸਾਡੇ ਵੀ ਦਿਨ ਤਿਉਹਾਰਾਂ ਤੇ ਨੈਸ਼ਪੁਣਾ ਫੈਲਾਈ ਰੱਖਦੀ, ਜਦੋਂ ਵੇਖੋ ਮੂੰਹ ਸਜਾ ਲੈਂਦੀ।
ਹੋਰ ਕੀ।
ਚਲੋ ਅਸੀਂ ਮੰਨਿਆ ਸ਼ਹੀਦ ਹੋਇਆ, ਤੇ ਹੁਣ ਤੂੰ ਸਾਡੇ ਤਾਂ ਨਾ ਬਦਸ਼ਗਨੀਆਂ ਕਰ।
उफ यार, ये मम्मा नानी भी ना मामी को चैन से जीने नहीं देते।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਪ ਜਾਊਂਗੀ, ਮੈਂ ਆਪਣੀ ਧੀ ਲਈ ਵਧੀਆ ਜਿਹਾ ਲੈ ਕੇ ਆਊਂਗੀ ਕੁਛ ਕੇ, ਦੋਤੇ ਲਈ ਵੀ ਲੈ ਕੇ ਆਊਂਗੀ।
ਹਮ, ਸਹੀ ਹੈ।
ਪੁੱਛ ਲਈ ਅੰਸ਼ ਨੂੰ ਵੀ ਕੀ ਚਾਹੀਦਾ ਮਾਮੇ ਤੋਂ।
ਹਾਂ, ਮੈਂ ਪੁੱਛੂੰਗੀ ਅੰਸ਼ ਨੂੰ, ਫਿਰ ਦੱਸ ਦੂੰਗੀ ਤੁਹਾਨੂੰ, ਵੀਰੇ ਨੂੰ ਜਾਂ ਸਿੱਧਾ ਹੀ ਕਹਿ ਦੂੰਗੀ ਕਿ ਅੰਸ਼ ਵੀ ਇਹ ਮੰਗਦਾ ਪਿਆ ਹੈ।
ਆਹੋ। ਮੈਂ ਹੀ ਪੁੱਛ ਲੈਂਦੀ ਹਾਂ। ਅੰਸ਼ੂ ਪੁੱਤ, ਤੂੰ ਮੇਰੇ ਪੁੱਤ ਨੇ ਕੀ ਲੈਣਾ ਮਾਮੇ ਤੋਂ?
ਹਾਂਜੀ ਨਾਨੀ। ਮਾਮੇ ਕੋਲੋਂ ਥੋੜੇ ਜਿਹੇ ਪੈਸੇ ਮਿਲ ਜਾਣ, ਕੱਪੜੇ ਲੈਣੇ ਆ।
ਕਿੰਨੇ ਕੁ ਪੈਸੇ ਲੈਣੇ ਆ ਤੂੰ? ਕੋਈ ਚੱਜ ਦੀ ਚੀਜ਼ ਮੰਗ ਲੈਂਦਾ, ਪੈਸੇ ਤਾਂ ਮਾਮਾ ਤੇਰਾ ਉੱਦਾਂ ਹੀ ਤੈਨੂੰ ਬਥੇਰੇ ਦੇ ਦਿੰਦਾ।
ਮੈਨੂੰ ਖਿਡੌਣਾ ਚਾਹੀਦਾ।
ਕਿਹੜਾ ਖਿਡੌਣਾ?
ਉਹ ਜਿਹੜਾ ਹਵਾਈ ਜਹਾਜ਼ ਜਿਹਾ ਨਹੀਂ ਹੁੰਦਾ, ਜਿਹੜਾ ਡਰੋਨ ਕਹਿੰਦੇ ਜਿਹਨੂੰ, ਜਿਹੜਾ ਉੱਤੇ ਅਸਮਾਨਾਂ 'ਚ ਉੱਡਦਾ, ਉਹ ਲੈਣਾ।
ਅੱਛਾ, ਕੋਈ ਨੀ ਪੁੱਤ, ਜਿਹੜਾ ਤੂੰ ਕਹਿੰਦਾ ਨਾ ਉੱਡਣ ਵਾਲਾ ਜਹਾਜ਼, ਕੋਈ ਨੀ ਮੈਂ ਤੇਰੇ ਮਾਮੇ ਨੂੰ ਕਹੂੰਗੀ, ਤੈਨੂੰ ਲੈ ਦੂੰਗਾ। ਹਾਂ, ਤੂੰ ਇੱਕੋ ਇੱਕ ਤਾਂ ਸਾਡਾ ਚੰਨ ਆ ਦੋਵਾਂ ਘਰਾਂ ਦਾ। ਕੋਈ ਨੀ। ਇਹ ਮੇਰੀ ਗੱਲ ਸੁਣ, ਨਾਲੇ ਆਹ ਅੰਸ਼ ਨੂੰ ਕੀ ਹੋਇਆ? ਨੀ ਆਹ ਕਿੱਦਾਂ ਦੀ ਪੰਜਾਬੀ ਬੋਲਦਾ ਆ?
ਓਹੋ ਮੰਮੀ, ਤੁਹਾਨੂੰ ਪਤਾ ਤੇ ਹੈਗਾ ਆ, ਬੱਚੇ ਅੱਜਕੱਲ ਹਿੰਦੀ ਇੰਗਲਿਸ਼ ਮੀਡੀਅਮ ਸਕੂਲਾਂ 'ਚ ਪੜ੍ਹਦੇ ਆ। ਹੁਣ ਉਹਨਾਂ ਦੇ ਫਲੋ ਬਣਿਆ ਹਿੰਦੀ ਬੋਲਣ ਦਾ ਜਾਂ ਇੰਗਲਿਸ਼। ਹੁਣ ਤੁਸੀਂ ਪੰਜਾਬੀ ਬੋਲਦੇ ਹੋ ਠੇਠ, ਉਹ ਵੀ ਤੁਹਾਡੇ ਨਾਲ ਪੰਜਾਬੀ ਨਾਲ ਪੰਜਾਬੀ ਜਵਾਬ ਦਿੰਦਾ, ਇਸ ਕਰਕੇ ਉਹਦੀ ਪੰਜਾਬੀ ਦਾ ਸੁਰ ਤਾਲ ਹੀ ਵੱਖਰਾ ਹੋਇਆ ਪਿਆ ਹੈ।
ਹਾਏ ਹਾਏ ਨੀ, ਕੋਈ ਦੇਖੇ ਤਾਂ ਆ ਕੇ ਕਹੂਗਾ ਵੀ ਪੰਜਾਬੀਆਂ ਦਾ ਮੁੰਡਾ ਆ।
ਓਹੋ, ਹੁਣ ਮੰਮੀ ਫਿਰ ਜਾਂ ਤਾਂ ਆਪਾਂ ਉਹਨੂੰ ਸਕੂਲ ਹੀ
ਕਹਿੰਦਾ, ਇਹ ਤਾਂ ਐਂ ਲੱਗਦਾ ਜਿਵੇਂ ਪਾਠ ਪੜ੍ਹਦਾ ਹੁੰਦਾ ਕੋਈ। ਅੰਸ਼ ਪੁੱਤ ਵੇ, ਮੇਰੇ ਨਾਲ ਚੰਗੀ ਤਰ੍ਹਾਂ ਪੰਜਾਬੀ ਬੋਲਿਆ ਕਰ, ਆਪਣੀ ਹਿੰਦੀ ਵਾਲੀ ਪੰਜਾਬੀ ਨਾ ਮੇਰੇ ਨਾਲ ਬੋਲਿਆ ਕਰ। ਮੈਨੂੰ ਤਾਂ ਹਾਸਾ ਹੀ ਆਣ ਡਿਆ ਸੀ ਤੇਰੀ ਪੰਜਾਬੀ ਤੇ।
ਨਾਨੀ, ਸਾਨੂੰ ਏਦਾਂ ਦੀ ਹੀ ਪੰਜਾਬੀ ਆਂਦੀ ਹੈ। ਸਾਡੇ ਸਕੂਲਾਂ 'ਚ ਇੰਗਲਿਸ਼ ਸਿਖਾਈ ਜਾਂਦੀ ਹੈ।
ਹਾਏ ਹਾਏ ਵੇ, ਵੇ ਅੱਗ ਲੱਗ ਜੇ ਇਸ ਅੰਗਰੇਜ਼ੀ ਨੂੰ ਨੀ। ਸਾਡੇ ਸੋਹਣੇ ਪੰਜਾਬ ਦੇ ਗੱਭਰੂ ਤੇ ਵੇ ਕੀ ਬਣਾਤੇ ਉਹਨਾਂ ਨੇ, ਹੈਂ?
ਮੰਮੀ, ਤੁਸੀਂ ਫਿਕਰ ਨਾ ਕਰੋ, ਕੱਲ ਨੂੰ ਆਪਾਂ ਇਹਨਾਂ ਨੂੰ ਬਾਹਰ ਹੀ ਭੇਜਣਾ ਹੈ। ਇਹਨਾਂ ਨੇ ਉੱਥੇ ਕਿਟਰ ਪਿਟਰ ਇੰਗਲਿਸ਼ ਹੀ ਬੋਲਣੀ ਆ, ਇਹ ਪੰਜਾਬੀ ਰਹਿ ਜਾਣੀ ਤੁਹਾਡੇ ਤੇ ਮੇਰੇ ਜੋਗੀ ਇੱਥੇ। ਤੇ ਉਹ ਆਪਾਂ ਸੋਹਣੀ ਬੋਲਦੇ ਆ।
ਚੱਲ ਨੀ, ਨੀ ਮੈਨੂੰ ਪਿਆਸ ਲੱਗੀ, ਉਹਨੂੰ ਵਹੁਟੀ ਨੂੰ ਕਹਿ ਪਾਣੀ ਲਿਆਵੇ।
ਹਾਏ, ਬੋਲ ਬੋਲ ਕੇ ਲੱਗਦਾ ਪਿਆਸ ਲੱਗ ਗਈ ਤੁਹਾਨੂੰ।
ਆਹੋ, ਮਾਰ ਮਾਰ।
ਭਾਬੀ, ਭਾਬੀ, ਜਰਾ ਪਾਣੀ ਦੇ ਆਓ ਇੱਕ ਗਲਾਸ।
ਨਹੀਂ, ਆਪਣੇ ਲਈ ਵੀ ਮੰਗਾ ਲਾ।
ਚਲੋ, ਦੋ ਗਲਾਸ ਲੈ ਆਇਓ, ਮੈਂ ਵੀ ਪੀ ਲੂੰਗੀ।
ਆਹੋ। ਲਿਆ। ਸਬਜ਼ੀ ਨੂੰ ਲਾਤਾ ਤੜਕਾ ਕਿ ਲਾਣਾ ਹਜੇ?
ਬਸ ਲਾਣ ਹੀ ਲੱਗੇ ਮੰਮੀ।
ਵਧੀਆ ਤਰੀਕੇ ਨਾਲ ਲਾਈਂ।
ਹਾਂਜੀ।
ਹੈਂ? ਹਾਂ, ਤੈਨੂੰ ਪਤਾ ਤੇਰੀ ਦੀਦੀ ਨੂੰ ਕਿੱਦਾਂ ਦੀ ਸਬਜ਼ੀ ਪਸੰਦ ਆ।
ਯਾਰ, ਪਾਣੀ ਤੇ ਠੰਡਾ ਪਿਲਾ ਦਿੰਦੀ।
ਉਹ ਠੰਡਾ ਪੀਣਾ ਸੀ ਕਿ ਮੌਸਮ ਬਦਲਦਾ ਪਿਆ, ਐਵੇਂ ਗਲਾ ਖਰਾਬ ਹੋ ਜਾਊਗਾ।
ਹਾਂ, ਗੱਲ ਤਾਂ ਸਹੀ ਹੈ, ਪਰ ਚਲੋ ਕੋਈ ਨੀ।
ਨਹੀਂ, ਲਿਆ ਦੇਵਾਂ ਠੰਡਾ?
ਹੋਰ?
ਨਹੀਂ, ਪੀ ਲਿਆ ਹੁਣ।
ਤੇਰੇ ਪੇਕਿਆਂ ਤੋਂ ਆਇਆ ਫੋਨ? ਠੀਕ ਠਾਕ ਆ ਸਾਰੇ?
ਹਾਂਜੀ, ਹਾਂਜੀ, ਮੰਮੀ ਠੀਕ ਨੇ।
ਹਾਏ ਮੰਮੀ, ਮੇਰੀ ਲੱਤਾਂ ਪੀੜ ਹੋ ਰਹੀਆਂ ਨੇ।
ਹਾਂ, ਵਧੀਆ ਤਰ੍ਹਾਂ ਤੜਕਾ ਲਾਈਂ, ਤੈਨੂੰ ਪਤਾ ਤੇਰੀ ਦੀਦੀ ਦਾ।
ਹਾਂਜੀ, ਹਾਂਜੀ।
ਹਾਂ, ਫੇਰ ਨਖਰੇ ਕਰਦੀ ਹੁੰਦੀ ਆ, ਫੇਰ ਨਾ ਮੈਨੂੰ ਕਹੀਂ। ਇਹ ਮੂੰਹ ਫੱਟ ਜੀ ਇਹਨੇ ਮੂੰਹ ਤੇ ਕਹਿ।
ਮੰਮੀ, ਠੀਕ ਆ, ਹੁਣ ਮੈਂ ਚੱਲੀ ਆ, ਮੈਨੂੰ ਵੀ ਥੋੜਾ ਕੰਮ ਹੈ, ਤੇ ਫਿਰ ਮੈਂ ਰੱਖੜੀ ਤੇ ਆਨੀ ਆ, ਫਿਰ ਮਿਲਦੀ ਆ। ਤੇ ਬਾਕੀ ਵੀਰੇ ਨੂੰ ਮੇਰਾ ਸੁਨੇਹਾ ਦੇ ਦਿਓ ਤੇ ਨਾਲ ਆਪ ਹੀ ਜਾਇਓ।
ਆਪ ਹੀ ਆਹੋ। ਨਾਲੇ ਮੇਰੀ ਗੱਲ ਸੁਣ, ਟਾਈਮ ਸਿਰ ਆ ਜਾਈਂ।
ਆ ਲੈ, ਇਹ ਕਹਿਣ ਦੀ ਗੱਲ ਆ, ਚਾਰ ਤੇ ਲੈਣ ਦੇ, ਮੈਂ ਤਾਂ ਸਵੇਰੇ ਹੀ ਆ ਟਪਕੀ। ਚਲੋ ਠੀਕ ਆ, ਮੈਂ ਚੱਲੀ।
ਧਿਆਨ ਨਾਲ ਜਾਈਂ।
ਹਾਂ ਹਾਂ, ਠੀਕ ਆ।
ਉੱਥੇ ਨਾਲ ਦੇਖੀਂ ਕੀ ਦਿੰਦੀ।
ਆਹੋ, ਠੀਕ। ਚਲ ਠੀਕ ਆ ਮੰਮੀ, ਫਿਰ ਮੈਂ ਚੱਲੀ। ਅੰਸ਼, ਚਲ ਆ ਪੁੱਤ ਚਲੀਏ।
ਚੱਲ ਆ ਜਾ ਅੰਸ਼।
ਬਾਏ ਨਾਨੀ।
ਚੱਲ ਆ ਜਾ, ਬੰਦ ਕਰ ਦੇ ਦਰਵਾਜ਼ਾ।
मम्मी, आप क्या मामी की बुराइयां कर रहे थे नानी के साथ?
ਤੂੰ ਕੀ ਮਾਮੀ ਦਾ ਚੀਤਾ ਬਣਿਆ ਹੋਇਆ ਵੇਂ? ਜ਼ਿਆਦਾ ਬੋਲਿਆ ਨਾ ਕਰ ਮੇਰੀ ਤੇ ਨਾਨੀ ਦੀ ਗੱਲਾਂ 'ਚ, ਠੀਕ ਹੈ? ਆਹੋ, ਇਹ ਮੈਨੂੰ ਸਿਖਾਉਣ ਦੀ ਕੋਈ ਲੋੜ ਨਹੀਂ ਹੈਗੀ। ਮੇਰੀ ਗੱਲ ਸੁਣ, ਮਾਮਾ ਮਾਮੀ ਦੀ ਆਪਣੀ ਤਾਂ ਕੋਈ ਔਲਾਦ ਹੈ ਨਹੀਂ, ਤੂੰ ਕੱਲਾ ਕੱਲਾ ਹੀ ਆ। ਮੈਂ ਇਹ ਕਹਿੰਦੀ ਆ ਕਿ ਮਾਮਾ ਤੈਨੂੰ ਸਾਰੀ ਜਾਇਦਾਦ ਤੇਰੇ ਨਾਂ ਕਰ ਜੇ ਹੈਂ। ਤੂੰ ਜ਼ਿਆਦਾ ਹੀ ਮਾਮੀ ਦਾ ਚੀਤਾ ਬਣਿਆ, ਜ਼ਿਆਦਾ ਬੋਲਿਆ ਨਾ ਕਰ, ਜਿੱਦਾਂ ਮੈਂ ਆ ਕੇ ਕਹਿੰਦੀ ਨਾ ਉਦਾਂ ਕਰਿਆ ਕਰ।
मेरे को नहीं चाहिए कुछ भी, प्रॉपर्टी प्रॉपर्टी कुछ भी नहीं चाहिए मेरे को।
ਅੱਛਾ, ਨਹੀਂ ਚਾਹੀਦੀ ਨਾ, ਤੂੰ ਜ਼ਿਆਦਾ ਮੇਰੇ ਨਾਲ ਬੋਲ ਨਾ, ਘਰ ਚੱਲ, ਤੈਨੂੰ ਤਾਂ ਮੈਂ ਜਰਾ ਸਿੱਧਿਆ ਕਰਦੀ ਆ, ਚੱਲ ਆ। ਮੰਮੀ।
ਆ ਗਈ ਪੁੱਤ?
ਹਾਂਜੀ ਮੰਮੀ, ਨਮਸਤੇ।
ਨਮਸਤੇ।
ਹੋਰ ਸੁਣਾਓ ਕਿੱਦਾਂ?
ਮੈਂ ਠੀਕ, ਤੂੰ ਠੀਕ ਹੈ?
ਠੀਕ ਹੋ? ਹਾਂ, ਮੈਂ ਠੀਕ ਹਾਂ।
ਲੇਟ ਹੋ ਗਈ।
ਉਹ ਬਸ ਨਿਕਲਦੇ ਨਿਕਲਦੇ ਥੋੜਾ ਟਾਈਮ ਲੱਗ ਗਿਆ।
ਤੇ ਅੰਸ਼ੂ?
ਆ ਮੰਮੀ, ਮਠਿਆਈ ਮੈਂ ਲੈ ਕੇ ਆਈ ਹਾਂ।
ਅੰਸ਼ੂ।
ਅੰਸ਼ ਆਂਦਾ ਵਾ ਵਿੱਚੋਂ, ਸ਼ਾਇਦ ਭਾਬੀ ਕੋਲ ਖੜਾ ਹੋ ਗਿਆ ਆ। ਉਹਨੂੰ ਤਾਂ ਬਸ ਆਂਦੇ ਹੀ ਮਾਮੀ ਮਾਮੀ ਮਾਮੀ। ਕਹਿੰਦਾ ਆਪਣੇ ਮਾਮੀ ਕੋਲ। ਮੈਂ ਕਿਹਾ ਜਾ। ਹਾਂਜੀ, ਹੋਰ ਤੁਸੀਂ ਸੁਣਾਓ, ਵੀਰਾ ਕਿੱਥੇ ਆ?
ਚੱਲ। ਉਹ ਮਾੜਾ ਜਿਹਾ ਕੰਮ ਗਿਆ।
ਕੰਮ ਗਿਆ? ਨਹੀਂ, ਉਹਨੂੰ ਨੀ ਪਤਾ ਸੀ ਭਲਾ ਮੈਂ ਆਣਾ ਆ? ਜਿਹੜਾ ਕੰਮ ਸੀ ਪਹਿਲਾਂ ਨਿਬੇੜ ਲੈਂਦੇ। ਪਤਾ ਵੀ ਮੈਨੂੰ ਇਹ ਚੀਜ਼ਾਂ ਨਹੀਂ ਪਸੰਦ।
ਉਹ ਖੜ ਜਾ, ਖੜ ਜਾ।
ਆ।
ਉਹ ਪੁੱਤ, ਘਰ ਦਾ ਕੋਈ ਸਮਾਨ ਮੁੱਕ ਗਿਆ ਸੀ, ਉਹ ਤੇਰੀ ਭਾਬੀ ਨੇ ਭੇਜਿਆ, ਉਹ ਲੈਣ ਗਿਆ।
ਤੇ ਪਹਿਲਾਂ ਮੰਗਵਾ ਲੈਂਦੀ, ਉਹਨੂੰ ਨੀ ਪਤਾ ਸੀ ਮੈਂ ਆਣਾ? ਇਹ ਮੈਨੂੰ ਸਭ ਉਹਦੀ ਚਲਾਕੀਆਂ ਦਾ ਪਤਾ। ਉਹਨੇ ਜਾਣ ਕੇ ਵੀਰੇ ਨੂੰ ਤੋਰਿਆ ਆ ਤਾਂ ਕਿ ਇਹਦੀ ਰੱਖੜੀ ਲੇਟ ਹੋਵੇ। ਸਭ ਪਤਾ ਆ, ਆਪ ਵੀ ਮੂੰਹ ਬਣਾ ਕੇ ਬੈਠੀ ਹੋਣੀ ਅੱਜ ਦਾ ਦਿਨ ਹੈ। ਤੇ ਹੁਣ ਸਾਡੇ ਭੈਣ ਭਰਾਵਾਂ ਨੂੰ ਰੱਖੜੀ ਦਾ ਤੇ ਉਹ ਵੀ ਮੈਂ ਉਹ ਕਰ ਦਿੱਤਾ ਹੈ ਕਿ ਲੇਟ ਦਾ ਲੇਟ ਹੀ ਹੁੰਦਾ ਜਾਵੇ। ਸਾਰਾ ਪਤਾ ਮੈਨੂੰ ਤੁਹਾਡੀ ਨੂੰਹ ਦਾ।
ਚੱਲ ਚਲ ਕੋਈ ਨੀ, ਹੁਣ ਜਦ ਟੱਕਰ ਜੇ ਹੋਈ ਜੀ ਗਈ ਤੇ ਹੁਣ ਕੀ ਕਰਨਾ, ਕੋਈ ਨੀ।
ਹੁਣ ਚਲੋ ਵੀਰੇ ਨੂੰ ਫੋਨ ਲਾਓ, ਜਲਦੀ ਜਲਦੀ ਆਓ, ਮੈਂ ਨੀ ਜ਼ਿਆਦਾ ਵੇਟ ਕਰ ਸਕਦੀ।
ਉਹ ਪੁੱਤ ਗਿਆ ਹੋਣੀ ਐ, ਹੁਣ ਲਾਵਾਂ ਫੋਨ? ਉਹ ਹਜੇ ਤਾਂ ਰਾਹ 'ਚ ਹੀ ਹੋਣਾ, ਰਾਹ 'ਚ ਹੀ।
ਚਲੋ 5 ਮਿੰਟ ਵੇਟ ਕਰ ਲੈਂਦੇ ਹਾਂ, ਫਿਰ ਦੇਖਦੇ ਆ।
ਹਾਂ, ਤੇ ਤੂੰ ਓਨਾ ਚਿਰ ਪਾਣੀ ਪੂਣੀ ਪੀ ਤੇ ਅੰਦਰ ਅੰਦਰ ਹੀ ਹੋਣਾ।
ਹੂੰ। ਠੀਕ।
ਅੰਸ਼ ਨੂੰ ਮਾਰ ਲਾ ਆਵਾਜ਼, ਜ਼ਿਆਦਾ ਚਿਰ ਉਹਦੇ ਕੋ ਐਵੇਂ ਨਾ ਖੜਾ ਹੋਣ ਦਿਆ ਕਰ ਉਹਨੂੰ। ਹਾਂ।
ਤੁਸੀਂ ਮਾਰੋ ਆਵਾਜ਼, ਮੈਂ ਮਾਰੀ ਤਾਂ ਫੇਰ ਕਹੋਗੇ ਕਿ ਆਂਦੇ ਅੰਚਲ ਚਲਾਇਆ ਆ। ਤੁਸੀਂ ਪੁੱਛੋ ਅੰਚਲ ਕਿੱਥੇ ਆ।
ਅੰਸ਼ੂ, ਓਏ ਅੰਸ਼, ਵੇ ਮਾਮੀ ਕੋਈ ਖਲੋ ਗਿਆ, ਨਾਨੀ ਨੂੰ ਨਹੀਂ ਮਿਲਣਾ?
ਵੀਰੇ, ਤੂੰ ਕਿੱਥੇ ਚਲਾ ਗਿਆ ਵੀਰੇ, ਮੈਨੂੰ ਛੱਡ ਕੇ? ਮੈਨੂੰ ਪਤਾ ਤੂੰ ਆਪਣੇ ਦੇਸ਼ ਲਈ ਸ਼ਹੀਦ ਹੋਇਆ ਸੀ, ਪਰ ਮੈਂ ਇਸ ਭੈਣ ਦੇ ਚਲਦਾ ਕੀ ਕਰਾਂ ਵੀਰਾ? ਮੈਨੂੰ ਬਹੁਤ ਯਾਦ ਆਉਂਦੀ ਹੈ ਤੇਰੀ।
ਮੇਰਾ ਦਿਲ ਕਰਦਾ ਕਾਸ਼ ਤੂੰ ਹਰ ਰੱਖੜੀ ਤੇ ਮੇਰੇ ਕੋਲ ਹੁੰਦਾ ਤੇ ਮੈਂ ਤੇਰੇ ਸੋਹਣੇ ਜਿਹੇ ਗੁੱਟ ਤੇ ਸੋਹਣੀ ਜਿਹੀ ਰੱਖੜੀ ਬੰਨ੍ਹਣੀ ਸੀ। ਤੇ ਨਾਲੇ ਮੈਨੂੰ ਲੋਕਾਂ ਦੀਆਂ ਗੱਲਾਂ ਵੀ ਨਹੀਂ ਸੁਣਨੀਆਂ ਪੈਣੀਆਂ ਸੀ ਵੀਰੇ। ਵੀਰੇ।
मामी, अब मुझे बांधो, मैं आज से आपका छोटा भाई।
ਸੱਚੀ ਅੰਸ਼? Thank you, thank you ਮੇਰਾ ਛੋਟਾ ਵੀਰ।